ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਸਤਿਗੁਰਾਂ ਦੀ ਰੀਤ, ਕਰ ਲੈ ਬਾਣੀ ਨਾਲ ਪ੍ਰੀਤ। ਮੇਰੇ ਸਤਿਗੁਰਾਂ ਦੀ ਰੀਤ, ਕਰ ਲੈ ਬਾਣੀ ਨਾਲ ਪ੍ਰੀਤ। ਐਵੇਂ ਜਨਮ ਜਾਏ ਨਾ ਬੀਤ, ਬਾਣੀ ਪੜ੍ਹਿਆ ਕਰੋ। ਪੜ੍ਹਿਆ ਕਰੋ ਜੀ, ਬਾਣੀ ਸੁਣਿਆ ਕਰੋ, ਬਾਣੀ ਸੁਣਿਆ ਕਰੋ। ਸੁਣਿਐ ਸਿੱਧ ਪੀਰ ਸੁਰਨਾਥ, ਸੁਣਿਐ ਧਰਤ ਧਵਲ ਆਕਾਸ। ਸੁਣਿਐ ਦੀਪ ਲੋਅ ਪਾਤਾਲ, ਸੁਣਿਐ ਪੋਹਿ ਨ ਸਕੈ ਕਾਲ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ, ਸੁਣਿਐ ਦੂਖ ਪਾਪ ਕਾ ਨਾਸ। ਬਾਣੀ ਪੜ੍ਹਿਆ ਕਰੋ, ਪੜ੍ਹਿਆ ਕਰੋ ਜੀ, ਬਾਣੀ ਸੁਣਿਆ ਕਰੋ, ਮੇਰੇ ਸਤਿਗੁਰਾਂ ਦੀ ਰੀਤ। ਸੁਣਿਐ ਈਸਰ ਬਰਮਾ ਇੰਦ, ਸੁਣਿਐ ਮੁਖ ਸਲਾਹਣ ਮੰਦ। ਸੁਣਿਐ ਜੋਗ ਜੁਗਤ ਤਨ ਭੇਦ, ਸੁਣਿਐ ਸਾਸਤ ਸਿਮਰਤ ਵੇਦ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ, ਸੁਣਿਐ ਦੂਖ ਪਾਪ ਕਾ ਨਾਸ। ਬਾਣੀ ਪੜ੍ਹਿਆ ਕਰੋ, ਪੜ੍ਹਿਆ ਕਰੋ ਜੀ, ਬਾਣੀ ਸੁਣਿਆ ਕਰੋ, ਮੇਰੇ ਸਤਿਗੁਰਾਂ ਦੀ ਰੀਤ। ਸੁਣਿਐ ਸਤ ਸੰਤੋਖ ਗਿਆਨ, ਸੁਣਿਐ 68 ਕਾ ਇਸਨਾਨ। ਸੁਣਿਐ ਪੜ੍ਹ ਪੜ੍ਹ ਪਾਵੈ ਮਾਨ, ਸੁਣਿਐ ਲਾਗੈ ਸਹਿਜ ਧਿਆਨ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ, ਸੁਣਿਐ ਦੂਖ ਪਾਪ ਕਾ ਨਾਸ। ਬਾਣੀ ਪੜ੍ਹਿਆ ਕਰੋ, ਪੜ੍ਹਿਆ ਕਰੋ ਜੀ, ਬਾਣੀ ਸੁਣਿਆ ਕਰੋ, ਮੇਰੇ ਸਤਿਗੁਰਾਂ ਦੀ ਰੀਤ। ਸੁਣਿਐ ਸਰਾ ਗੁਣਾ ਕੇ ਗਾਹ, ਸੁਣਿਐ ਸੇਖ ਪੀਰ ਪਾਤਸ਼ਾਹ। ਸੁਣਿਐ ਅੰਧੇ ਪਾਵੈ ਰਾਹ, ਸੁਣਿਐ ਹਾਥ ਹੋਵੈ ਅਸਗਾਹ, ਸੁਣਿਐ ਹਾਥ ਹੋਵੈ ਅਸਗਾਹ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ, ਸੁਣਿਐ ਦੂਖ ਪਾਪ ਕਾ ਨਾਸ। ਬਾਣੀ ਪੜ੍ਹਿਆ ਕਰੋ, ਪੜ੍ਹਿਆ ਕਰੋ ਜੀ, ਬਾਣੀ ਸੁਣਿਆ ਕਰੋ, ਮੇਰੇ ਸਤਿਗੁਰਾਂ ਦੀ ਰੀਤ। ਕਰ ਲੈ ਬਾਣੀ ਨਾਲ ਪ੍ਰੀਤ, ਐਵੇਂ ਜਨਮ ਜਾਏ ਨਾ ਬੀਤ, ਐਵੇਂ ਜਨਮ ਜਾਏ ਨਾ ਬੀਤ। ਬਾਣੀ ਪੜ੍ਹਿਆ ਕਰੋ, ਪੜ੍ਹਿਆ ਕਰੋ ਜੀ, ਬਾਣੀ ਸੁਣਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।